ਸਾਰੀ ਗੁਰੂ ਕੀ ਸੰਗਤ ਆਰਾਮ ਨਾਲ, ਸਾਰੀ ਸੰਗਤ ਨੂੰ ਬੇਨਤੀ ਹੈ ਗੁਰੂ ਪਿਆਰਿਓ, ਆਪਾਂ ਸਾਰਿਆਂ ਨੇ ਛੇ ਵਜੇ ਤੱਕ ਨਾਮ ਚ ਹਾਜ਼ਰੀ ਲਵਾ ਕੇ ਕਿਸੇ ਵੀ ਗੁਰੂ ਪਿਆਰੇ ਨਿਕਲ ਕੇ ਨਹੀਂ ਜਾਣਾ। ਇਹ ਆਪਣਾ ਹੀ ਭਲਾ ਵਾ। ਜਿੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਵੱਧ ਤੋਂ ਵੱਧ ਗੁਰੂ ਕੀ ਸੰਗਤ ਦੇ ਵਿੱਚ ਹਾਜ਼ਰੀ ਲਵਾ ਲੈਣ, ਵੱਧ ਤੋਂ ਵੱਧ ਸਮਾਂ ਬਖਸ਼ ਦੇਣ, ਇਹ ਸਤਿਗੁਰਾਂ ਦਾ ਤਰਸ ਆ। ਬਾਕੀ ਨਾ ਬੜੇ ਪ੍ਰੇਮ ਨਾਲ ਸਾਰਿਆਂ ਨੇ ਤੁਰਨਾ, ਲਾਗੇ ਲਾਗੇ ਪਿੱਛੇ ਰਿਹਾ ਕਰੋ, ਢੋਹਾਂ ਨਹੀਂ ਲਾਉਣੀਆਂ ਕਿ ਸੇਵਾਦਾਰ ਨੇ ਪਿੱਤਰਾਂ ਨੂੰ ਹੈ। ਸਾਰੇ ਨਾ ਸੇਵਾਦਾਰਾਂ ਨੂੰ ਆਏ ਗੁਰੂ ਘਰ ਦੇ ਦਾਸਾਂ ਵੱਲੋਂ ਬੇਨਤੀ ਆ, ਨਾ ਕੋਈ ਗੱਲ ਕਰਨੀ ਆ, ਨਾ ਗੁਰੂ ਪਿਆਰਿਓ ਹੱਸਣਾ ਹੀ ਆ। ਆਪਾਂ ਪੂਰਾ ਸਾਰਿਆਂ ਨੇ ਸਤਿਕਾਰ ਰੱਖਣਾ, ਆਪਾਂ ਨੂੰ ਭਲੇ ਦੀ ਲੋੜ ਆ। ਆਪਣੀ ਮੱਤ ਤੇ ਕਿਤੇ ਆ ਨਾ ਪੜਦਾ ਪੈ ਜੇ, ਚਲੋ ਸਾਡਾ ਤਾਂ ਰੋਜ਼ ਦਾ ਹੀ ਕੰਮ ਆ, ਇਹਨੂੰ ਨਾ ਕੰਮ ਨਹੀਂ ਸਮਝਣਾ। ਸਾਰੀਆਂ ਸੰਗਤਾਂ ਨੇ, ਸਾਰੇ ਸੇਵਾਦਾਰਾਂ ਨੇ ਬੇਨਤੀਆਂ ਬਰਕਰਾਰ ਰੱਖਣੀਆਂ ਵਾ, ਨਾ ਕੋਈ ਗੱਲ ਹੀ ਕਰਨੀ, ਨਾ ਹੱਸਣਾ ਹੀ ਆ। ਤੁਰਨਾ ਵੀ ਬੜੇ ਪ੍ਰੇਮ ਨਾਲ, ਸਤਿਕਾਰ ਨਾਲ। ਬਾਕੀ ਨਾ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਗੁਰੂ ਪਿਆਰਿਓ, ਕੋਈ ਵੀ ਰਸਨਾ ਐਸੀ ਨਾ ਰਹਿ ਜੇ ਜਿਹਦੇ ਮੁਖੋਂ ਪਰਮੇਸ਼ਰ ਦਾ ਨਾਮ ਨਾ ਨਿਕਲੇ। ਨਾਮ ਤੇ ਪਰਮੇਸ਼ਰ ਦਾ, ਕਿਸੇ ਜੀਵ ਦੀ ਵਡਿਆਈ ਥੋੜੀ ਆ। ਕਿਹੜਾ ਦੁਨੀਆ ਦਾ ਜੀਵ ਆ ਗੁਰੂ ਪਾਤਸ਼ਾਹ ਜਿਹੜਾ ਪੂਰਾ, ਗੁਰੂ ਪਾਤਸ਼ਾਹ ਪੂਰੇ ਆ। ਆਹ ਹੁਕਮ ਆ ਸਤਿਗੁਰਾਂ ਦਾ, ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕੋਈ ਤਨ ਦਾ ਰੋਗ, ਕੋਈ ਮਨ ਦਾ ਰੋਗ, ਪਤਾ ਨਹੀਂ ਕਦੋਂ ਮਨ ਚ ਢਿਲਾਈ ਆ ਜਾਣੀ ਆ। ਇਹ ਸਾਰੀਆਂ ਸੰਗਤਾਂ ਨੇ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਵਾ। ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕਰਦੇ ਰਹਿਣਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ। ਵੇਖੋ ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਨੂੰ ਗਿਆਨ ਬਖਸ਼ਿਆ ਮਹਾਰਾਜ ਨੇ।
ਕਿਹੜਾ ਦੁਨੀਆ ਦਾ ਜੀਵ ਆ ਜਿਹੜਾ ਦਾਅਵਾ ਕਰ ਸਕਦਾ ਕਿ ਮੈਂ ਸੌ ਸਾਲ ਦੇ ਹੋ ਕੇ ਜਾਣਾ, ਮੈਂ ਅੱਸੀ ਸਾਲ ਦੇ ਹੋ ਕੇ ਜਾਣਾ? ਇਹ ਤੇ ਸਵਾਸਾਂ ਦੀ ਡੋਰੀ ਪਰਮੇਸ਼ਰ ਦੇ ਹੱਥ ਹੈ। ਪ੍ਰਭ ਡੋਰੀ ਹੱਥ ਤੁਮਾਰੇ। ਬਾਕੀ ਜਦੋਂ ਆਵਾਜ਼ ਪੈ ਜਾਣੀ ਆ, ਜਿੰਨਾ ਜ਼ਿੰਦਗੀ ਦਾ ਸਫ਼ਰ ਬਖਸ਼ਿਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰ ਪਰਮੇਸ਼ਰ ਇੱਕੋ ਜਾਨ, ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਆ, ਉਹ ਤੇ ਗੁਰੂ ਪਿਆਰਿਓ ਆਪਾਂ ਓਨੀ ਭੋਗਣੀ ਆ। ਆਹੀ ਹੁਕਮ ਆ ਸਤਿਗੁਰਾਂ ਦਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਏ। ਵੇਖੋ ਨਾ ਸਾਰਾ ਸੰਸਾਰ, ਦੇਸ਼ਾਂ ਦੀ ਗਿਣਤੀ ਆਪਾਂ ਕਰ ਹੀ ਨਹੀਂ ਸਕਦੇ। ਦੇਸ਼ਾਂ ਦੀ ਗਿਣਤੀ ਤੇ ਹੋ ਜੂਗੀ ਚਲੋ ਸੰਸਾਰਕ ਤੌਰ ਤੇ, ਬਾਕੀ ਕਿਹੜਾ ਦੁਨੀਆ ਦਾ ਜੀਵ ਆ ਜਿਹੜਾ ਸੰਸਾਰ ਦੇ ਜੀਆਂ ਦੀ ਗਿਣਤੀ ਕਰ ਲੂਗਾ? ਇਹ ਵੇਖੋ ਨਾ ਕਿੱਡਾ ਵੱਡਾ ਤਰਸ ਆ। ਇੱਕੋ ਦੋ ਹੀ ਘਾੜਤਾਂ ਘੜੀਆਂ ਨਿਰੰਕਾਰ ਪਰਮੇਸ਼ਰ ਨੇ। ਪਰਮਾਤਮਾ ਵੀ ਇੱਕ ਤੇ ਜੀਵ ਦੀ ਬਣਤਰ ਵੀ ਇੱਕ। ਸੰਸਾਰ ਚਲਾਉਣਾ ਪਰਮਾਤਮਾ ਨੇ। ਦੋ ਘਾੜਤਾਂ ਕੀ ਆ, ਮਰਦ ਤੇ ਔਰਤ। ਵੇਖੋ ਨਾ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਸਾਰੀਆਂ ਸੰਗਤਾਂ ਨੇ ਦੋ ਹੀ ਘਾੜਤਾਂ ਘੜੀਆਂ, ਇੱਕ ਬਣਤਰ ਬਣਾਈ ਆ। ਦੋ ਘਾੜਤਾਂ ਕੀ ਆ, ਮਰਦ ਤੇ ਔਰਤ। ਵੇਖੋ ਨਾ ਸਾਰੀਆਂ ਸੰਗਤਾਂ ਨੂੰ ਸੰਸਾਰਕ ਤੌਰ ਤੇ ਵੀ ਪਰਮਾਰਥ ਤੌਰ ਤੇ ਮਹਾਰਾਜ ਨੇ ਗਿਆਨ ਬਖਸ਼ਿਆ। ਵੇਖੋ ਸਾਰੇ ਜਿੰਨੇ ਵੀ ਦੇਸ਼ ਆ, ਜਿਹੜੀ ਮਰਦ ਮਰਦ ਦੀ ਬਣਤਰ ਬਣਾਣੀ ਇੱਕ ਬਣਾਈ ਆ ਨਿਰੰਕਾਰ ਪਰਮੇਸ਼ਰ ਨੇ ਇੱਕ ਹੀ। ਜਿੱਥੇ ਮੂੰਹ ਗੁਰਸਿੱਖ ਨੂੰ ਲਾਇਆ, ਇੰਡੀਆ ਦੇ ਮਰਦ ਨੂੰ ਲਾਇਆ, ਆਲ ਵਰਲਡ ਦੇ ਮਰਦ ਨੂੰ ਇੱਕ ਹੀ ਜਗ੍ਹਾ ਮੂੰਹ ਲੱਗਾ। ਜਿੱਥੇ ਅੱਖਾਂ ਨੇਤਰ ਗੁਰਸਿੱਖ ਬੀਬੀ ਨੂੰ ਲਾਏ ਆ, ਆਲ ਇੰਡੀਆ ਦੀ ਔਰਤ ਨੂੰ, ਆਲ ਵਰਲਡ ਦੇ ਮੁਲਕਾਂ ਦੀ ਔਰਤ ਨੂੰ ਇੱਕ ਹੀ ਜਗ੍ਹਾ ਲੱਗਾ। ਜੋ ਮਰਦ ਦੀ ਬਣਾ ਬਣਤਰ ਬਣਾਈ ਆ ਬਰਕਰਾਰ, ਜੋ ਔਰਤ ਦੀ ਬਣਤਰ ਬਣਾਈ ਆ ਬਰਕਰਾਰ। ਵੇਖੋ ਨਾ ਕੋਈ ਦੁਨੀਆ ਦਾ ਜੀਵ ਪਰਮਾਤਮਾ ਤੋਂ ਉਂਗਲ ਕਰ ਸਕਦਾ? ਨਹੀਂ ਜੀ, ਬਾਹਰ ਆਡਿਆ ਇੰਗਲੈਂਡ 'ਚ ਹੋਰ ਤਰ੍ਹਾਂ ਬੰਦੇ ਬਣੇ ਆ, ਕੈਨੇਡਾ 'ਚ ਬੀਬੀਆਂ ਔਰਤ ਦੀ ਹੋਰ ਕੁਝ ਬਣਿਆ, ਅੱਖਾਂ ਸੱਜੇ ਆ ਖੱਬੇ ਆ, ਮੂੰਹ ਪਿੱਛੇ ਆ, ਦਾਏਂ ਆ ਬਾਏਂ ਆ, ਸੱਜੇ ਆ ਖੱਬੇ ਆ, ਪਰਮਾਤਮਾ ਵੀ ਇੱਕ। ਤੇ ਬਾਕੀ ਨਾ ਸਾਰੀਆਂ ਸੰਗਤਾਂ ਨੂੰ ਗਿਆਨ ਆ। ਇਹ ਤੇ ਗੁਰੂ ਪਿਆਰੋ ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਆ, ਉਹ ਤੇ ਆਪਾਂ ਉਨੀ ਭੋਗਣੀ ਆ। ਗੁਰੂ ਪਾਤਸ਼ਾਹ ਕਿਰਪਾ ਰੱਖਣਾ। ਆਪਾਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਮਹਾਰਾਜ ਗਿਆਰਾਂ ਪਾਤਸ਼ਾਹੀਆਂ ਇੱਕ ਜੋਤ, ਗੁਰ ਪਰਮੇਸ਼ਰ ਏਕੋ ਜਾਣ। ਆਪਾਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਰਹਿਣਾ। ਰਾਤ ਵੀ ਅੰਮ੍ਰਿਤ ਵੇਲੇ ਵੀ ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ, ਸਾਡੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਿਓ। ਆਪ ਜੀ ਨੇ ਜਿੱਥੇ ਵੀ ਸਾਨੂੰ ਸਮਾਂ ਬਖਸ਼ਿਆ ਗੁਰੂ ਪਿਆਰਿਓ, ਭਾਵੇਂ ਗੁਰੂ ਘਰ ਸਮਾਂ ਬਖਸ਼ਿਆ, ਗੁਰੂ ਘਰ ਦੀ ਚਾਕਰੀ ਸੇਵਾ ਬਖਸ਼ੀ ਆ, ਭਾਵੇਂ ਆਪਣੇ ਘਰ ਬਾਰ ਪਰਿਵਾਰਾਂ 'ਚ ਸਮਾਂ ਬਖਸ਼ਿਆ, ਆਲ ਵਰਲਡ ਦੇ ਵਿੱਚ ਜਿੱਥੇ ਵੀ ਸਤਿਗੁਰਾਂ ਨੇ ਸਮਾਂ ਬਖਸ਼ਿਆ, ਆਪਾਂ ਅਰਦਾਸ ਬੇਨਤੀਆਂ ਬਰਕਰਾਰ ਰੱਖਣੀਆਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸਾਰਿਆਂ ਦੇ ਸਿਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਅਸੀਂ ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣਾ ਜ਼ਿੰਦਗੀ ਦਾ ਸਫ਼ਰ ਤੈਅ ਕਰ ਸਕੀਏ। ਅਸੀਂ ਆਪ ਜੀ ਨੂੰ ਭੁੱਲ ਨਾ ਜਾਈਏ, ਭੁਲਾ ਨਾ ਦਈਏ। ਆਹੀ ਹੁਕਮ ਆ ਸਤਿਗੁਰਾਂ ਦਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਅਪੁੱਲ ਗੁਰ ਕਰਤਾਰ।
ਪਤਾ ਨਹੀਂ ਕਦੋਂ ਤਨ ਦੀ ਗਲਤੀ ਹੋ ਜਾਣੀ ਆ, ਕਦੋਂ ਮਨ ਦੀ ਗਲਤੀ ਹੋ ਜਾਣੀ ਆ। ਇਹ ਤੇ ਗੁਰੂ ਪਾਕ ਗੁਰੂ ਕੀ ਸੰਗਤ ਸਾਰੀ ਖੜੀ ਆ, ਇਹ ਤੇ ਗੁਰੂ ਪਿਆਰਿਓ ਸਤਿਗੁਰ ਪੂਰੇ ਆ। ਬਾਕੀ ਆਪਾਂ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਕਰਦੇ ਰਹਿਣਾ। ਆਈ ਸਾਰੇ ਸੇਵਾਦਾਰਾਂ ਨੂੰ ਵੀ, ਸਾਰੇ ਅਤੀ ਸਤਿਕਾਰਯੋਗ ਜਥੇਦਾਰਾਂ ਨੂੰ ਵੀ, ਸਾਰੀਆਂ ਸੰਗਤਾਂ ਨੂੰ ਵੀ ਆਈ ਗੁਰੂ ਘਰ ਦੇ ਦਾਸਾਂ ਵੱਲੋਂ ਬੇਨਤੀ ਆ, ਆਪਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਆਈ ਅਰਦਾਸ ਬੇਨਤੀ ਕਰਨੀ ਆ। ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ, ਹਰ ਘੜੀ ਹਰ ਪਲ ਹਰ ਸਵਾਸ, ਇੱਕ ਇੱਕ ਸਵਾਸ ਲੈਂਦਿਆਂ ਹਰ ਕਦਮ ਦੇ ਨਾਲ ਹੀ ਅਸੀਂ ਆਪ ਜੀ ਨੂੰ ਭੁੱਲ ਨਾ ਜਾਈਏ, ਭੁਲਾ ਨਾ ਦਈਏ। ਆਹੀ ਹੁਕਮ ਆ ਸਤਿਗੁਰਾਂ ਦਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ।
ਵਿਆਪਣ ਸਭੇ ਰੋਗ। ਵਾਹਿਗੁਰੂ।
ਸਤਿਗੁਰਾਂ ਤੋਂ ਵੱਡੇ ਵੈਦ ਕੌਣ ਆ? ਸਤਿਗੁਰ ਜੇਵਡ ਦਾਤਾ ਕੋ ਨਹੀਂ, ਕਿ ਸਾਰੇ ਰੋਗਾਂ ਦਾ ਦਾਰੂ ਆ ਜਿਹੜੀਆਂ ਗੁਰੂ ਕੀ ਸੰਗਤ ਖੜੀ ਆ, ਆ ਜਿਹੜੀਆਂ ਨਾਮ ਦੀਆਂ ਦਾਤਾਂ ਬਖਸ਼ੀਆਂ ਸਤਿਗੁਰਾਂ ਨੇ। ਆਹੀ ਹੁਕਮ ਆ ਸਤਿਗੁਰਾਂ ਦਾ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦਾ ਦਾਰੂ ਪਰਮੇਸ਼ਰ ਦਾ ਨਾਮ।
ਨਾ
ਗੁਰ ਪਰਮੇਸ਼ਰ ਇੱਕੋ ਜਾਣ। ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਉਹਨਾਂ ਆਪਾਂ ਸ਼ੁਕਰਾਨਾ ਨਹੀਂ ਕਰ ਸਕਦੇ ਜਿੱਡਾ ਵੱਡਾ ਤਰਸ ਗੁਰੂ ਪਾਤਸ਼ਾਹ ਜੀ ਨੇ ਕੀਤਾ ਤੇ ਕਰ ਰਹੇ ਆ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਪਰਮੇਸ਼ਰ ਆਪ ਮਾਤ ਲੋਕ ਤੇ ਆਏ ਆ, ਜੀਆਂ ਦਾ ਭਲਾ ਕੀਤਾ ਤੇ ਜੀਆਂ ਦਾ ਭਲਾ ਕਰ ਰਹੇ ਆ।
ਮੈਂ ਕਰੋ।
ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਸਾਰੀਆਂ ਸੰਗਤਾਂ ਨੇ ਨਾ ਬਿਲਕੁਲ ਮਨੋ ਭਾਵਨਾ ਨਾਲ ਬੇਨਤੀਆਂ ਪ੍ਰਵਾਨ ਕਰਨੀਆਂ ਵਾ। ਵੇਖੋ ਇਤਿਹਾਸ ਆਪਣੇ ਸਾਹਮਣੇ ਆ, ਆ ਜਿਹੜੀਆਂ ਦਾਤਾਂ ਬਖਸ਼ੀਆਂ ਨਾਮ ਦੀਆਂ, ਵਾਹਿਗੁਰੂ ਗੁਰ ਮੰਤਰ, ਚੌਂ ਯੁੱਗਾਂ ਦਾ ਤਪ, ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਤੇ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਕਲਯੁੱਗ, ਇੱਕ ਇੱਕ ਅਕਸ਼ਰ ਲੈ ਕੇ ਸਤਿਗੁਰਾਂ ਨੇ ਵਾਹਿਗੁਰੂ ਗੁਰ ਮੰਤਰ ਬਖਸ਼ਿਆ ਤੇ ਸਾਰੀਆਂ ਸੰਗਤਾਂ ਨੂੰ ਗਿਆਨ ਆ। ਇਹ ਮਨ ਦੀ ਖੁਰਾਕ ਤੇ ਤਨ ਦੀ ਖੁਰਾਕ ਗੁਰੂ ਕਾ ਲੰਗਰ, ਇਹ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਪ੍ਰਚਲਿਤ ਕੀਤਾ ਵਾ। ਸਾਰੀਆਂ ਸੰਗਤਾਂ ਨੂੰ ਗਿਆਨ ਆ। ਜਦੋਂ ਪਿਤਾ ਮਹਿਤਾ ਕਾਲੂ ਜੀ ਨੇ ਮਹਾਰਾਜ ਪਾਤਸ਼ਾਹ ਜੀ ਨੂੰ ਵੀਹ ਰੁਪਈਏ ਦਿੱਤੇ ਆ, ਜਾ ਜਾ ਕੇ ਸੌਦਾ ਖਰੀਦ ਕੇ ਲਿਆ, ਕੋਈ ਵਪਾਰ ਕਰ। ਵੇਖੋ ਨਾ, ਸਾਰੀਆਂ ਸੰਗਤਾਂ ਨੂੰ ਗਿਆਨ ਆ। ਉਹ ਪਿਤਾ ਜੀ ਹੀ ਭੈਣ ਬੇਬੇ ਨਾਨਕੀ ਨੂੰ ਗਿਆਨ ਬਖਸ਼ਿਆ, ਉਹ ਵੀਰ ਨੂੰ ਪਰਮੇਸ਼ਰ ਸਮਝਦੇ ਸਨ। ਮਾਤਾ ਜੀ ਨੂੰ ਗਿਆਨ ਬਖਸ਼ਿਆ, ਪਿਤਾ ਜੀ ਨੂੰ ਵੇਖੋ ਆਪ ਜੀ ਦੇ ਸਾਹਮਣੇ ਇਤਿਹਾਸ ਆ, ਕੋਈ ਮਨ ਘੜਤ ਨਹੀਂ ਗਾ। ਪਿੰਡ ਦਾ ਚੌਧਰੀ ਜਿਹੜਾ ਰਾਏ ਬੁਲਾਰ, ਉਹਨੂੰ ਵੀ ਗਿਆਨ ਬਖਸ਼ਿਆ, ਭਾਵੇਂ ਕਿਸੇ ਜਾਤ ਨਾਲ ਵੀ ਧਰਮ ਨਾਲ ਸੰਬੰਧਿਤ ਆ, ਪਿੰਡ ਦਾ ਚੌਧਰੀ ਆ।
ਉਹਨੂੰ ਵੀ ਨਿਰੰਕਾਰ ਪਰਮੇਸ਼ਰ ਨੇ ਗਿਆਨ ਬਖਸ਼ਿਆ ਰਾਏ ਬੁਲਾਰ ਨੂੰ। ਮਹਾਰਾਜ ਪਾਤਸ਼ਾਹ ਗਏ ਆ, ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ। ਵੇਖੋ ਨਾ, ਮਹਾਰਾਜ ਨੇ ਕੋਈ ਦੂਈ ਦਵਾਈ ਦਾ ਪਹਿਰਾ ਰੱਖਿਆ? ਕੋਈ ਮੁਸਲਮਾਨ ਆ, ਕੋਈ ਹਿੰਦੂ ਆ, ਸਾਰਿਆਂ ਨੂੰ ਬਰਾਬਰਤਾ। ਮਹਾਰਾਜ ਪਾਤਸ਼ਾਹ ਵੀਹ ਰੁਪਈਏ ਲੈ ਕੇ ਗਏ ਆ। ਜਦੋਂ ਜਾ ਰਹੇ, ਅੱਗੇ ਸਾਧੂ ਨਾਮ ਜਪ ਤਪੱਸਿਆ ਕਰ ਰਹੇ ਆ। ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਇਹ ਤੋਂ ਵੱਡਾ ਸੱਚਾ ਸੌਦਾ ਕੀ ਹੋਣਾ? ਜਾਓ, ਰਸਦਾਂ ਖਰੀਦ ਕੇ ਲਿਆਓ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਗਏ ਆ, ਰਸਦਾਂ ਖਰੀਦ ਕੇ ਲਿਆਂਦੀਆਂ ਵਾ, ਲੰਗਰ ਤਿਆਰ ਕੀਤਾ ਵਾ, ਸਾਰੇ ਸਾਧੂਆਂ ਨੂੰ, ਆਈਆਂ ਜੀਆਂ ਨੂੰ ਲੰਗਰ ਛਕਾਇਆ। ਉਦੋਂ ਤੋਂ ਗੁਰੂ ਕੇ ਲੰਗਰ ਦੀ ਆਰੰਭਤਾ ਹੋਈ ਆ। ਅੱਜ ਵੇਖੋ, ਆਲ ਵਰਲਡ ਦੇ ਗੁਰੂ ਅਸਥਾਨਾਂ ਤੇ, ਇਹ ਨਹੀਂ ਵੀ ਇੱਕ ਸਥਾਨ ਤੇ ਆ। ਬਾਕੀ ਨਾ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਸਾਰੀਆਂ ਸੰਗਤਾਂ ਨੂੰ ਗਿਆਨ ਆ। ਵੇਖੋ, ਜੋ ਕਿਸੇ ਵੀ ਧਰਮ ਦੀ ਨਿੰਦਿਆ ਨਹੀਂ ਗੀ, ਜੋ ਵਿਸ਼ੇਸ਼ਤਾ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਸਿੱਖ ਕੌਮ ਨੂੰ ਤੇ ਗੁਰੂ ਦਰਾਂ ਨੂੰ ਬਖਸ਼ੀ ਆ ਗੁਰਮੁਖੋ, ਮਸਜਿਦ ਦੇ ਵਿੱਚ ਕੋਈ ਹਿੰਦੂ ਨਹੀਂ ਜਾ ਸਕਦਾ, ਮੰਦਰ ਮੰਦਰ ਦੇ ਵਿੱਚ ਕੋਈ ਮੁਸਲਮਾਨ ਨਹੀਂ ਜਾਂਦਾ। ਨਾ ਜੀ ਉਹ ਹਿੰਦੂਆਂ ਦਾ ਮੰਦਰ ਆ, ਨਾ ਜੀ ਉਹ ਮੁਸਲਮਾਨਾਂ ਦੀ ਮਸਜਿਦ ਤੇ ਅਸੀਂ ਨਹੀਂ ਜਾਣਾ, ਅਸੀਂ ਨਹੀਂ ਨਮਾਜ਼ ਪੜ੍ਹਨੀ। ਵੇਖੋ ਕਿੱਡਾ ਵੱਡਾ ਤਰਸ ਕੀਤਾ ਗੁਰੂ ਦਰਾਂ ਤੇ। ਇਹ ਨਹੀਂ ਵੀ ਇੱਕ ਗੁਰੂ ਘਰ ਹੀ, ਆਲ ਵਰਲਡ ਦੇ ਗੁਰੂ ਅਸਥਾਨਾਂ ਤੇ ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਬੋਧੀ ਆਵੇ, ਈਸਾਈ ਆਵੇ, ਕਿਸੇ ਨੂੰ ਰੁਕਾਵਟ ਹੈਗੀ ਹੈ? ਸਿਰਫ ਆਹੀ ਆ, ਜਿੱਥੇ ਜਿੱਥੇ ਚਾਕਰ ਸੇਵਾਦਾਰ ਖੜੇ ਆ, ਭਾਈ ਕੋਈ ਬੀੜੀ ਤਮਾਕੂ ਅੰਦਰ ਲੈ ਕੇ ਨਹੀਂ ਆਉਣਾ, ਕੋਈ ਨੰਗੇ ਸਿਰ ਅੰਦਰ ਨਹੀਂ ਜਾਣਾ। ਤੇ ਸਾਰੇ ਆਲ ਵਰਲਡ ਦੇ ਗੁਰੂ ਘਰਾਂ ਦੇ ਸੇਵਾਦਾਰ ਬੇ ਸਾਰੇ ਜੋ ਵੀ ਜੀਵ ਆਉਂਦਾ ਨੂੰ ਪੂਰਾ ਬੇਨਤੀ ਕਰਦੇ ਆ। ਬਾਕੀ ਵੇਖੋ, ਗੁਰੂ ਕੇ ਲੰਗਰ ਅਤੁੱਟ, ਇਹ ਕਿਸੇ ਕੌਮ ਦੀ ਨਿੰਦਿਆ ਨਹੀਂ ਗੀ। ਇਹ ਵਿਸ਼ੇਸ਼ਤਾ ਬਖਸ਼ੀ ਆ ਕੌਮ ਨੂੰ, ਗੁਰੂ ਦਰਾਂ ਨੂੰ। ਕੋਈ ਵੀ ਆਵੇ, ਪੰਗਤ ਦੇ ਵਿੱਚ ਬਹਿ ਕੇ ਛਕੇ। ਬਾਕੀ ਬਿਲਕੁਲ ਬਹੁਤ ਵੱਡਾ ਤਰਸ ਆ ਸਤਿਗੁਰਾਂ ਦਾ। ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਆਪ ਜੀ ਨੂੰ ਵੇਖੋ, ਅੱਜ ਇਹਨਾਂ ਜੀਆਂ ਨੂੰ ਸੋਝੀ ਆਈ ਆ ਤੇ ਸਾਡਾ ਧਰਮ ਬਚਾਇਆ ਤੇ ਮਹਾਰਾਜ ਨੌਵੇਂ ਪਾਤਸ਼ਾਹ ਜੀ ਨੇ।
ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਇ ਹੁਕਮ ਆ ਸਤਿਗੁਰਾਂ ਦਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਛਿਪਦਾ ਕਿਤੇ? ਸਤਿਗੁਰਾਂ ਤੋਂ ਵੱਡੇ ਕੌਣ ਆ? ਅੱਜ ਵੇਖੋ ਆਲ ਇੰਡੀਆ ਆਲ ਵਰਲਡ ਦੇ ਵਿੱਚ ਮਹਾਰਾਜ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ, ਹਿੰਦ ਦੀ ਚਾਦਰ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਬਹੁਤ ਵੱਡੀ ਕਿਰਪਾ ਸਤਿਗੁਰਾਂ ਦੀ। ਤੇ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਆਈ ਬੇਨਤੀ ਆ ਗੁਰੂ ਪਿਆਰਿਓ, ਸਾਰੇ ਨੌਜਵਾਨਾਂ ਨੂੰ, ਸਾਰੇ ਸੇਵਾਦਾਰਾਂ ਵੀ, ਸਾਰੇ ਨੌਜਵਾਨਾਂ ਨੇ, ਸਾਰੀਆਂ ਸੰਗਤਾਂ ਨੇ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜਿਹੜਾ ਤੱਤ ਸਾਰ ਤੇ ਨਿਚੋੜਿਆ, ਭਾਵੇਂ ਆਪਾਂ ਨੂੰ ਗੁਰੂ ਘਰਾਂ ਦੀ ਚਾਕਰੀ ਬਖਸ਼ੀ ਆ, ਆਪਾਂ ਕੋ ਮਾਲਕ ਆ? ਮਾਲਕ ਤੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਾ। ਕਿਹੜਾ ਦੁਨੀਆ ਦਾ ਜੀਵ ਹੈ ਜਿਹੜਾ ਮਾਲਕ ਬਣ ਸਕਿਆ? ਨਾ ਮਾਲਕ ਬਣਿਆ ਤੇ ਨਾ ਬਣਨਾ ਹੀ ਆ। ਇਹ ਤੇ ਜਿੰਨੀ ਜਿੰਨੀ ਸੇਵਾ ਆਪਣੇ ਭਾਗਾਂ 'ਚ ਲਿਖੀ ਆ, ਉਹ ਤੇ ਆਪਾਂ ਉਨੀ ਕਰਨੀ ਆ। ਬਾਕੀ ਗੁਰੂ ਘਰ ਰਹਿੰਦਿਆਂ ਵੀ, ਆਪਣੇ ਘਰਾਂ ਬਾਰਾਂ ਪਰਿਵਾਰਾਂ 'ਚ ਰਹਿੰਦਿਆਂ, ਜਿੱਥੇ ਵੀ ਸਤਿਗੁਰਾਂ ਨੇ ਸਮਾਂ ਬਖਸ਼ਿਆ ਆਲ ਵਰਲਡ ਦੇ ਵਿੱਚ, ਗੁਰੂ ਪਿਆਰਿਓ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜਾ ਵਰਤਮਾਨ ਸਮਾਂ ਚੱਲ ਰਿਹਾ, ਸਾਰੇ ਗੁਰਮੁਖਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਗਿਆਨ ਆ। ਗੁਰੂ ਪਿਆਰਿਓ, ਜਿਹੜੀ ਤਨ ਦੀ ਖੁਰਾਕ ਆ, ਰੋਟੀ ਆ, ਪਾਣੀ ਆ, ਫਲ ਆ, ਫਰੂਟ ਆ, ਦੁੱਧ ਆ, ਦਹੀਂ ਆ, ਕੋਈ ਮਨਾਹੀ ਨਹੀਂ। ਬਾਕੀ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਆ, ਨਵੇਂ ਤੋਂ ਨਵਾਂ ਹੀ ਨਸ਼ਾ ਪ੍ਰਚਲਿਤ ਹੋ ਰਿਹਾ ਆ। ਲਾਲਚੀ ਲੋਕ ਜਿਹੜੇ ਆ, ਆ ਨਵੇਂ ਤੋਂ ਨਵਾਂ ਹੀ ਨਸ਼ਾ ਪ੍ਰਚਲਿਤ ਕਰਾ ਰਹੇ ਆ। ਬਾਕੀ ਗੰਦ ਤੇ ਸ਼ੁਰੂ ਤੋਂ ਤੁਰਿਆ ਆ। ਕਿਸੇ ਵੀ ਧਰਮ ਨਾਲ ਸੰਸਾਰਕ ਤੌਰ ਤੇ ਕੋਈ ਜੀਵ ਸੰਬੰਧਿਤ ਆ, ਮਾੜੇ ਕਰਮਾਂ ਵਾਲੇ ਨਸ਼ੇ ਲਾਗੇ ਜਾਂਦੇ ਆ ਤੇ ਮਾੜੇ ਕਰਮਾਂ ਵਾਲੇ ਗਏ ਆ। ਪਰਮਾਤਮਾ ਦੇ ਪਿਆਰੇ ਨਾ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਜਿਨ੍ਹਾਂ ਨੂੰ ਨਿਰੰਕਾਰ ਪਰਮੇਸ਼ਰ ਨੇ ਸੋਝੀ ਬਖਸ਼ੀ ਆ, ਨਾ ਨਸ਼ੇ ਲਾਗੇ ਕਦੇ ਗਿਆ ਤੇ ਨਾ ਸਾਰੀ ਉਮਰ ਹੀ ਜਾਂਦੇ ਆ। ਇਹ ਨਾ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਆ, ਆਪਾਂ ਗੁਰੂ ਘਰ ਵੀ ਰਹਿੰਦੇ ਆ, ਆਪਣੇ ਘਰ ਬਾਰ ਪਰਿਵਾਰਾਂ 'ਚ ਵੀ ਰਹਿੰਦੇ ਆ, ਗੁਰੂ ਪਿਆਰਿਓ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ।
ਇਹ ਵੇਖੋ ਨਾ, ਸਾਰੀਆਂ ਸੰਗਤਾਂ ਨੂੰ ਮਨ ਦੇ ਤੌਰ ਤੇ ਵੀ, ਤਨ ਦੇ ਤੌਰ ਤੇ ਵੀ ਗਿਆਨ ਆ। ਇੱਕ ਵੇਲੇ ਨਾ ਆਪਾਂ ਨੂੰ ਚਲੋ ਰੋਟੀ ਨਾ ਵੀ ਖਾਵਾਂਗੇ, ਪ੍ਰਸ਼ਾਦਾ ਨਹੀਂ ਵੀ ਛਕਾਂਗੇ ਤੇ ਚੱਲ ਜੂਗਾ। ਜਿਹੜਾ ਵੇਖੋ ਰੋਜ਼ ਦਾ ਸ਼ਰਾਬ ਪੀਣ ਵਾਲਾ ਵਾ, ਗੋਲੀਆਂ ਖਾਣ ਵਾਲਾ ਵਾ, ਚਿੱਟਾ ਤੇ ਸਮੈਕ ਤੇ ਕੈਪਸੂਲ ਨਸ਼ਾ ਕਰਨ ਵਾਲਾ ਵਾ, ਸਾਰੀਆਂ ਸੰਗਤਾਂ ਨੂੰ ਗਿਆਨ, ਕੋਈ ਮਨ ਘੜਤ ਨਹੀਂ। ਇੱਕ ਦਿਨ ਨਹੀਂ ਮਿਲਿਆ ਤੇ ਡਾਵਾਂ ਡੋਲ ਡਿੱਗ ਡਿੱਗ ਪਊਗਾ। ਇੱਕ ਵੇਲੇ ਸ਼ਰਾਬ ਇੱਕ ਦਿਨ ਨਹੀਂ ਮਿਲੀ ਤੇ ਡਿੱਗ ਡਿੱਗ ਪਊਗਾ। ਸਾਰੀਆਂ ਸੰਗਤਾਂ ਨੂੰ ਗਿਆਨ ਹੈ। ਇਹ ਆਪਾਂ ਸਾਰੀਆਂ ਗੁਰੂ ਕੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਦਾਸਾਂ ਵੱਲੋਂ, ਆਪ ਬਚਣਾ ਤੇ ਦੂਜਿਆਂ ਨੂੰ ਬਚਾਉਣਾ, ਆਪਣਾ ਭਲਾ ਕਰਨਾ ਤੇ ਦੂਜਿਆਂ ਦਾ ਸੋਚਣਾ। ਆਈ ਮਹਾਰਾਜ ਦਾ ਹੁਕਮ ਆ, ਕਰ ਭਲਾ ਹੋ ਅੰਤ
ਹੋ ਭਲਾ, ਭਲੇ ਕਾ ਭਲਾ। ਵਾਹਿਗੁਰੂ।
ਬਿਲਕੁਲ ਸਾਰੀਆਂ ਸੰਗਤਾਂ ਨੇ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਵੇਖੋ ਨਾ, ਗੁਰੂ ਕੀ ਸੰਗਤ ਖੜੀ ਆ, ਜੇ ਮੈਂ ਗਿਆਨ ਘੋਟੀ ਜਾਈਏ ਕੀ ਫਾਇਦਾ ਉਹਦਾ? ਜਿਹੜਾ ਵਰਤਮਾਨ ਸਮਾਂ ਚੱਲ ਰਿਹਾ, ਗੁਰੂ ਘਰ ਦੇ ਦਾਸਾਂ ਦਾ ਫਰਜ਼ ਉਹਦੇ ਪਰਥਾਏ ਬੇਨਤੀਆਂ ਕਰਨੀਆਂ ਸੰਗਤਾਂ ਦੇ ਚਰਨਾਂ 'ਚ।